ਪੰਜਾਬ ਅੰਦਰ ਹੋਈ ਬੇਮੌਸਮੀ ਬਰਸਾਤ ਦੇ ਚਲਦੇ ਕਿਸਾਨਾਂ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਵੇਖਣ ਨੂੰ ਮਿਲ ਰਹੀਆਂ ਨੇ ਕਿਉਂਕਿ ਕਿਸਾਨਾਂ ਦੀ ਪੁੱਤਾ ਵਾਂਗ ਪਾਲੀ ਝੋਨੇ ਦੀ ਫਸਲ ਖੇਤਾਂ ਵਿੱਚ ਪੱਕੇ ਤਿਆਰ ਹੈ ਪਰ ਜਿਸ ਤਰੀਕੇ ਦੇ ਨਾਲ ਬੇਮੌਸਮੀ ਬਰਸਾਤ ਹੋਈ ਹੈ ਉਸ ਦੇ ਚਲਦੇ ਕਿਸਾਨਾਂ ਦੀ ਫਸਲ ਖੇਤਾਂ ਵਿੱਚ ਵਿੱਚ ਚੁੱਕੀ ਹੈ ਤੇ بارش ਕਰਕੇ ਕਿਸਾਨਾਂ ਦਾ ਵੱਡਾ ਨੁਕਸਾਨ ਹੁੰਦਾ ਵਿਖਾਈ ਦੇ ਰਿਹਾ ਹੈ ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਬੇਮੌਸਮੀ ਬਰਸਾਤ ਦੇ ਚੱਲਦੇ ਉਹਨਾਂ ਦੀ ਪੁੱਤਾ ਵਾਂਗ ਪਾਲੀ ਫਸਲ ਦਾ ਵੱਡਾ ਨੁਕਸਾਨ ਹੁੰਦਾ ਵਿਖਾਈ ਦੇ ਰਿਹਾ ਹੈ। ਉਹਨਾਂ ਨੇ ਕਿਹਾ ਕਿ ਬਾਰਿਸ਼ ਦੇ ਚੱਲਦੇ ਉਹਨਾਂ ਦੀ ਫਸਲ ਵਿੱਚ ਚੁੱਕੀ ਹੈ। ਜਿਸ ਦੇ ਚੱਲਦੇ ਝੋਨੇ ਦਾ ਝਾੜ ਘਟ ਨਿਕਲੇਗਾ ਤੇ ਉਹਨਾਂ ਦੀ ਮਿਹਨਤ ਦਾ ਮੁੱਲ ਵੀ ਨਹੀਂ ਮੁੜੇਗਾ। ਉਹਨਾਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਪੰਜਾਬ ਸਰਕਾਰ ਕਿਸਾਨਾਂ ਦੀ ਬਾਫੜੇ ਤੇ ਕਿਸਾਨਾਂ ਨੂੰ ਬਣ ਦਾ ਮੁਆਵਜ਼ਾ ਦਿੱਤਾ ਜਾਵੇ। ਜਉਂਦੇ ਹੋ ਝੋਨੇ ਦੀ ਫਸਲ ਜਿਹੜੀ ਦਿੱਖ ਚੁੱਕੀ ਹੈ ਬੇਮੌਸਮੀ ਬਰਸਾਤ ਹੋਈ ਹੈ ਜੀ। देखो जी मैं बलंदर से बोलदा ਪਿੰਡ ਸਲੇਮਪੁਰਾ ਸੀਲਿੰਨਾਲਾ ਜ਼ਿਲ੍ਹਾ ਅਮਰਸਰ ਸਾਡੀ ਬੀ ਮੌਸਮ بارش ਹੋਈ ਆ ਇਹਨੇ ਬਹੁਤ ਵੱਡਾ ਜ਼ਿਮੀਂਦਾਰਾਂ ਨੂੰ ਨੁਕਸਾਨ ਕਰ ਦਿੱਤਾ ਵਾ ਹੁਣ ਝੋਨੇ ਪੱਕੇ ਹੀ ਕੁਝ ਕਿਸਾਨਾਂ ਨੇ ਕੰਪੈਨ ਨਾ ਦੋ ਚਾਰ ਦਿਨ ਪਹਿਲਾਂ ਵੜਾਇਆ ਵੀ ਕਿਸੇ ਨੇ ਕੱਲ ਵੜਾਇਆ ਕਿਸੇ ਪੈਚੋ ਬਾਸ ਮੁਰਕੇ ਆਈਏ ਕੰਪੈਨ ਉਹਦੇ ਖੇਤ ਪੱਕੇ ਹੀ ਸਾਰੀ ਫਸਲ ਤਿਆਰ ਆ ਹੁਣ ਵਾੜੇ ਖੜਦੇ ਸੀ ਬੱਦਲ ਹਲੇ ਉੱਪਰ ਆ ਤੇ ਜ਼ਿਮੀਂਦਾਰਾਂ ਦੀ ਜਿਹੜੀ ਰੋਟੀ ਛੁੱਟੀ ਪਈ ਆ ਨੁਕਸਾਨ ਬਹੁਤ ਵੱਡਾ ਆ ਤੇ ਇਹ ਹੁਣ ਫਸਲ ਜਿਹਦੀ ਇਹਨੂੰ ਆਪਾਂ ਮੰਡਿਆ ਖੜਨ ਵਾਸਤੇ ਜੋ ਸਾਨੂੰ ਬਾਜ ਬਰੇਡ ਮਿਲਣਾ ਚਾਹੀਦਾ ਹੈ ਐਮ ਐਸ ਸੀ ਐਮ ਐਸ ਸੀ ਲਾਗੂ ਨਹੀਂ ਚਾਹੀਦੀ ਇਹਦੇ ਸੈਂਟਰ ਬੋਰਡ ਨੂੰ ਕਹਾਂਗੇ ਉਹ ਵੀ ਪਹਿਲਾਂ ਵੀ ਚੌਥ ਜਿਹੜਾ ਜੇ ਸਾਨੂੰ ਬਹਾਨਾ ਵਾਰ ਕੇਵਲੇ ਲਾਜਿੰਦਾ ਸੈਂਦਰ ਮਾਲਕਾਂ ਨੂੰ ਵੀ ਸੈਂਟਰ ਬੋਰਡ ਸਾਡੇ ਚਾਵਲ ਨਹੀਂ ਚੁੱਕਰੀ ਸੈਂਟਰ ਬੋਰਡ ਗਵਰਨਮੈਂਟ ਵੀ ਹੱਥ ਫੜੇ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਾਂਗੇ ਜੇ ਸਪੈਸ਼ਲ ਗਰਦਾਵੀ ਕਰਾ ਕੇ ਜਿਹੜਾ ਕਿਸਾਨਾਂ ਦਾ ਮੁਆਵਜ਼ਾ ਜਿੰਨਾ ਬਣਦਾ ਹੋਆ ਜਿੰਨਾ ਨੁਕਸਾਨ ਹੋਇਆ ਮੁਆਵਜ਼ਾ ਤਾ ਜਾਵੇ ਤੇ ਪ੍ਰਮਾਤਮਾ ਕੀ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਰਹਿਮ ਕਰੇ ਜ਼ਿੰਮੇਦਾਰ ਉੱਤੇ ਅੱਗੇ ਇਦਾਂ ਦਾ ਕੋਈ ਨੁਕਸਾਨ ਨਾ ਆਵੇ ਹੁਣ بارش ਦੀ ਵੈਸੇ ਲੋੜ ਨਹੀਂ ਆ ਬੇਮੌਸਮੀ ਮਾਰ ਜਿਹੜੀ ਆ بارش ਆ ਇਹ ਮਾਰ ਜ਼ਿੰਮੇਦਾਰ ਕੋਈ ਨਹੀਂ ਚੱਲੀ ਜਾਂਦੀ ਜ਼ਿੰਮੇਦਾਰ ਦਾ ਪਹਿਲਾਂ ਲੱਕ ਟੁੱਟਾ ਵਾ ਪਹਿਲਾਂ ਕਰਜ਼ੇ ਦੇ ਬੋਝ ਥੱਲੇ ਆ ਕੀ ਨਾਂ ਆ ਜੀ ਸੂਬਾ ਸਿੰਘ ਜੀ ਕਿਹੜਾ ਪਿੰਡ ਆ ਜੀ ਸਲੇਮਪੁਰਾ ਜੀ ਕਿੰਨਾ ਕੁ ਨੁਕਸਾਨ ਆ ਕਿੱਦਾਂ ਪਾਲੀ ਫਸਲ ਫਸਲ ਤੇ ਜੋ ਅਸੀਂ ਦੇਹਨੀਆਂ ਦੇ ਬੂਟੇ ਲਾਉਣੇ ਆ ਜਦੋਂ ਕੱਦੂ ਕਰ ਲਈਦਾ ਉਦੋਂ ਹੀ ਮਤਲਬ ਅਸੀਂ ਸਾਹਮਣੇ ਦੇ ਸੰਭਾਲ ਕਰਨੇ ਸ਼ੁਰੂ ਕਰ ਦਈਦੀ ਆ ਜਦੋਂ ਮਤਲਬ ਆਣ ਕੇ ਪੱਕਦੀ ਉਦੋਂ ਤੱਕ ਵੀ ਸੰਭਾਲ ਕਰ ਦਈਦੀ ਆ ਜਦੋਂ ਹਨ ਕੁਦਰਤੀ ਮਾਰ ਪੈਂਦੀ ਆ ਉਜਿਤਰਾ ਹੁਣ ਮਾਰਸ਼ ਕਰਕੇ ਸਾਡੀ ਫਸਲ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ ਜੇ ਮੌਸਮ ਬਰਸਾਤ ਜਿਆਦੀ ਹੋ ਜਾਂਦੀ ਐ ਚ ਪਾਣੀ ਖੜ ਜਾਂਦਾ ਪਾਣੀ ਖੜ ਕੇ ਸਾਨੂੰ ਵਧਣੀ ਮੁਸ਼ਕਲ ਹੋ ਜਾਂਦੀ ਐ ਜੇ ਅਸੀਂ ਵੱਡ ਵਡਾ ਕੇ ਥੋੜੀ ਬੋਦੀ ਜਿਹੜੀ ਵੱਜਦੀ ਐ ਅਸੀਂ ਮੰਡੀ ਲੈ ਜਾਂਨੇ ਆ ਉਥੇ ਜਾ ਕੇ ਰੱਖੀਦੀ ਆ ਉਹ ਰੇਟ ਨਹੀਂ ਸਾਨੂੰ ਲੱਗਦਾ ਜਿਹੜਾ ਆਰਟੀਆ ਵੀ ਸਾਨੂੰ ਮਜਬੂਰ ਕਰਦਾ ਵੀ ਇਹਨੂੰ ਫਸਲ ਨੂੰ ਛੇਤੀ ਕਰੋ ਇਹਨੂੰ ਕੋਈ ਚਕਾਓ ਸਾਡੇ ਕੋ ਥਾਂ ਨਹੀਂ ਜਗ੍ਹਾ ਨਹੀਂ ਗਈ ਤੁਸੀਂ ਥਾਂ ਵਿਲਾ ਕਰੋਗੇ ਇਹ ਦੋਹਰੀ ਢੇਰੀ ਦੇ ਥਾਂ ਤੇ ਲੱਗੇਗੀ ਉਹ ਫਿਰ ਸਾਨੂੰ ਮਜਬੂਰੀ ਕਰਨਾ ਤੇ ਅਸੀਂ ਘੱਟ ਲੈਣ ਜੋ ਗਿਆ ਨਾ ਹੀ ਉੱਥੇ ਵੇਚਣ ਜੋ ਗਿਆ ਅਸੀਂ ਜਿੱਤਰਾ ਵੀ ਜਿੰਨਾ ਕੋਈ ਸਾਨੂੰ ਮੁੱਲ ਮਿਲਦਾ ਉਸੇ ਹਿਸਾਬ ਨਾਲ ਅਸੀਂ ਵੇਚ ਕੇ ਤੇ ਫਿਰ ਆ ਜੰਨਾ ਘਰ ਨੂੰ ਸਾਡੇ ਜਿਹੜੇ ਖਰਚੇ ਲਾਗਤ ਲੱਗਦੀ ਉਹ ਪੂਰੀ ਨਹੀਂ ਹੁੰਦੀ ਕਿ ਕਿ ਸਾਨੂੰ ਮੁਸ਼ਕਲਾ ਹੋ ਜਾਂਦਾ ਗਾਂ ਖਰਚਾ ਕਰਨ ਵਿੱਚ ਕਿੱਥੋਂ ਲਈਏ ਤੇ ਕਿੱਥੋਂ ਲਿਆਈਏ ਉਹ ਫਿਰ ਸਾਨੂੰ ਮੁਸ਼ਕਲ ਹੋ ਜਾਂਦਾ ਜਿਹੜਾ ਬੰਦਾ ਤੇ ਕੋਈ ਨੌਕਰੀ ਕਰਦਾ ਉਹਨੂੰ ਤੇ ਬਥੋੜੀ ਬੋਦੀ ਸਹਾਤਾ ਹੋ ਜਾਂਦੀ ਜਾਂ ਨਰਾ ਜਮੀਂਦਾਰ ਆ ਉਹਦਾ ਬਹੁਤ ਮੁਸ਼ਕਲ ਹੋ ਜਾਂਦਾ ਕਿ ਜਰਾ ਚੱਲਣਾ ਉਹਦਾ ਠੀਕ ਠਾਕ ਨਾ ਨਹੀਂ ਚੱਲਦਾ ਸਾਨੂੰ ਕੋਈ ਨਾ ਕੋਈ ਥ ਯਾਰ ਦੇ ਕਿੰਨਾ ਕ ਨੁਕਸਾਨ ਹੈ ਕਿਸ ਤੀਕਰ ਵੇਖਦੇ ਜਿਹੜੀ ਇਹ ਝੋਲ ਫਸਲ ਵੀ ਮੈਂ ਜੀ ਕਿਸਾਨ ਪਿੰਡ ਸਲੇਮਪੁਰ ਅਤਸੀ ਲਈ ਨਾਲ ਜ਼ਿਲ੍ਹਾ ਅਮਰਸਰ ਤੋਂ ਆ ਸਾਡੇ ਪਿੰਡ ਦੇ ਵਿੱਚ ਇਸ ਵੇਲੇ ਬੇਮੌਸਮੀ ਜਿਹੜੀ ਬਰਸਾਤ ਹੋਈ ਆ ਉਹਦੇ ਨਾਲ ਸਾਡੇ ਜਿਹੜੀ ਫਸਲ ਪੌਦ ਪੱਕੀ ਹੋਈ ਸੀਗੀ ਉਹਦਾ ਟੋਟਲੀ ਨੁਕਸਾਨ ਹੋ ਚੁੱਕਾ ਹੈ ਜਿੱਦਾਂ ਆਪਾਂ ਕਹਿ ਦਿੰਦੇ 50 ਪਰਸੈਂਟਜ ਆ 60 ਪਰਸੈਂਟ ਆ ਇਹ ਤੇ ਹੁਣ ਕਟਾਂਗੇ ਤੇ ਪਤਾ ਲੱਗਣਾ ਅਜੇ ਬਾਰਿਸ਼ ਬੰਦ ਨਹੀਂ ਹੋਈ ਅਜੇ ਬੱਦਲ ਸਿਰਤੇ ਆ ਕੋਈ ਪਤਾ ਨਹੀਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਵਟਲ ਦਾ ਮੌਕਾ ਮਿਲਣਾ ਵੀ ਹੈ ਕਿ ਨਹੀਂ ਮਿਲਣਾ ਅੱਜੇ ਤਾਂ ਸਾਡੀ ਆਸ ਆ ਪਰ ਜਿੰਨਾ ਵੀ ਨੁਕਸਾਨ ਅੱਜ ਤੱਕ ਹੋ ਚੁੱਕਾ ਨਾ ਇਸ ਵੇਲੇ 50% ਤੋਂ ਪਲੱਸ ਹੋ ਚੁੱਕਾ ਹੈ ਅਸੀਂ ਸਰਕਾਰ ਤੋਂ ਪੁਰਜ ਅਪੀਲ ਕਰਦੇ ਜਿੱਦਾਂ ਮੇਰੇ ਵੀਰ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਸਪੈਸ਼ਲ ਕਰਦਾਵਰੀ ਜਿਹੜੀ ਆ ਉਹਦੇ ਆਰਡਰ ਕੀਤੇ ਜਾਣ ਔਰ ਸਾਨੂੰ ਮੁਆਵਜ਼ਾ ਤੋਂ ਆਇਆ ਜਾਵੇ ਤੇ ਦੂਸਰਾ ਸਾਡਾ ਜਿਹੜਾ ਸਮਰਥਨ ਮੋਲ ਹੈ ਘੱਟ ਤੋਂ ਘੱਟ ਜਿਹੜਾ ਵਾ ਉਹ ਤੇ ਸਾਨੂੰ ਕੰਪਸ ਤੋਂ ਕੰਮ ਜਿਹੜਾ ਵਾ ਆ ਜਾਵੇ ਤਾਂ ਤਾਂ ਕਿ ਕਿਸਾਨ ਦਾ ਘਰ ਪੂਰਾ ਹੋ ਸਕੇ ਕਿਉਂਕਿ ਖਰਚਿਆਂ ਦੀ ਗੱਲ ਕੀਤੀ ਜਾਂਦੀ ਆ ਸਾਨੂੰ ਲੋਨ ਤੋਂ ਲੈ ਕੇ ਜਿੱਦਾਂ ਮੇਰੇ ਦਵਿੰਦਰ ਸਰਪੰਚ ਸਾਹਿਬ ਨੇ ਦੱਸਿਆ ਵਾ ਕਿ ਸਾਨੂੰ 15 ਤੋਂ 20 25 ਤੱਕ ਸਾਡਾ ਖਰਚਾ ਜਾਂਦਾ ਪਲੱਸ ਅਹੀਂ 80 85000 ਰੁਪਏ ਦੇ ਠੇਕੇ ਤੇ ਲੈਣੇ ਆ ਜੇ ਸਾਡੀ ਆਪਣੀ ਵੀ ਮਾਲਕੀ ਆ ਤੇ ਕੀ ਸਾਨੂੰ ਜੇ 40 45000 ਦਾ ਚੋਂਦਾ ਨਿਕਲਿਆ 30 35 ਸਾਡਾ ਖਰਚ ਪੈ ਗਿਆ ਆਪਣੀਆਂ ਵੀ ਦਿਹਾੜੀਆਂ ਪਾਣੀ ਸਾਰਾ ਕੁਝ ਲਾਈਏ ਤੇ ਫੇਰ ਤਾਂ ਸਾਈ ਪੱਲਿਓ ਦੇ ਕੇ ਛੁੱਟਦੇ ਆ ਇਸ ਕਰਕੇ ਅਸੀਂ ਸਰਕਾਰ ਕੇ ਪੁਰਜ ਹੋਰ ਅਪੀਲ ਕਰਦੇ ਆ ਕਿ ਸਾਨੂੰ ਕੁਛ ਨਾ ਕੁਛ ਸਾਡਾ ਜਿਹੜਾ ਸਮਰਥਨ ਮੋਲ ਘਟੋ ਘਟ ਜਿਹੜਾ ਕਰਨ ਉਹ ਸਾਨੂੰ ਦਿੱਤਾ ਜਾਵੇ ਐਮਐਸਪੀ ਜਿਹੜੀ ਆ ਉਹ ਲੇਟ ਕੀਤੀ ਜਾਵੇ ਤਾਂ ਕਿ ਸਾਨੂੰ ਪਤਾ ਹੋਵੇ ਕਿ ਸਾਡਾ ਝੋਨਾ 3500 ਨੂੰ ਵਿਕਣਾ ਸਾਡਾ ਝੋਨਾ 3400 ਨੂੰ ਵਿਕਣਾ ਆ ਜਿਹੜਾ 1800 1900 ਵਾਲੀ ਗੱਲ ਘਟੋ ਘਟ ਸਾਨੂੰ ਇਹ ਤੋਂ ਤੇ ਬਚਾਅ ਹੋ ਸਕੇ ਜੈ ਹਾਂ ਜੀ